ਫਿਰ ਸਿੱਧੂ ਅਚਾਨਕ ਹੀ ਕਹਿਣ ਲੱਗਾ, ਕਹਿੰਦਾ ਚਲੋ ਆਪਾਂ ਗੋਲ ਗੱਪੇ ਖਾ ਕੇ ਆਉਂਦੇ ਹਾਂ, ਨਾਲ ਹੀ ਬੱਸ ਸਟੈਂਡ ਹੈ, ਉੱਥੇ ਰੇਹੜੀਆਂ ਰੂੜੀਆਂ ਲੱਗਦੀਆਂ ਨੇ ਗੋਲ ਗੱਪੇ ਦੀਆਂ।
ਦੋਸਤੋ, ਉਨੱਤੀ ਮਈ ਦੋ ਹਜ਼ਾਰ ਬਾਈ ਵਾਲੇ ਦਿਨ, ਜਿਸ ਦਿਨ ਸਿੱਧੂ ਦਾ ਕਤਲ ਹੋਇਆ, ਉਸ ਦਿਨ ਉਸ ਦੇ ਪਿੰਡ ਦੇ ਹੀ ਦੋ ਦੋਸਤ ਥਾਰ ਵਿੱਚ ਉਸ ਦੇ ਨਾਲ ਸਨ, ਜਿਸ ਵਿੱਚੋਂ ਇੱਕ ਦਾ ਨਾਮ ਸੀ ਗੁਰਪ੍ਰੀਤ ਸਿੰਘ ਪਿੰਕਾ, ਜੋ ਕਿ ਬਿਲਕੁਲ sidhu Moosewala ਦੀ ਖੱਬੀ ਸੀਟ ਤੇ ਉਸਦੇ ਬਰਾਬਰ ਬੈਠਾ ਸੀ ਜਦੋਂ sidhu Moosewala ਤੇ ਤਾਬੜਤੋੜ ਗੋਲੀਆਂ ਚੱਲਦੀਆਂ ਹਨ। ਅੱਜ ਪਹਿਲੀ ਵਾਰ ਪੂਰਾ ਸੱਚ ਸਾਹਮਣੇ ਆਇਆ ਜਦੋਂ ਸਿੱਧੂ ਦੇ ਉਸੇ ਦੋਸਤ ਨੇ ਆਪਣੇ ਮੂੰਹੋਂ, ਜਦੋਂ ਸਿੱਧੂ ਨੇ ਸਵੇਰੇ ਉਹਨਾਂ ਨੂੰ ਪਹਿਲੀ ਕਾਲ ਕੀਤੀ ਕਿ ਆਪਾਂ ਨੇ ਮਾਸੀ ਦਾ ਪਤਾ ਲੈ ਕੇ ਆਉਣਾ ਤੇ ਗੋਲ ਗੱਪੇ ਖਾ ਕੇ ਆਉਣੇ ਨੇ, ਕਿਵੇਂ ਕਾਲ ਕੀਤੀ, ਕੀ ਫੋਨ ਤੇ ਗੱਲ ਹੋਈ, ਕਿਵੇਂ ਫਿਰ ਉਹਦੇ ਘਰੇ ਆਏ, ਉਹਦੇ ਘਰੇ ਆ ਕੇ ਕੀ ਗੱਲਾਂ ਹੋਈਆਂ, ਤੁਰਨ ਤੋਂ ਪਹਿਲਾਂ ਕੀ ਖਾਧਾ ਪੀਤਾ, ਕਿਵੇਂ ਉਸਨੇ ਬੁਲਟ ਪ੍ਰੂਫ ਗੱਡੀ ਨੂੰ ਛੱਡ ਕੇ ਇੱਕ ਵਾਰ ਸਟਾਰਟ ਕਰਕੇ ਬੰਦ ਕਰਕੇ ਫਿਰ ਥਾਰ ਚੱਕੀ, ਘਰੋਂ ਨਿਕਲੇ, ਰਸਤੇ 'ਚ ਕੀ ਗੱਲਾਂ ਹੋਈਆਂ, ਕਿਵੇਂ ਕਰੋਲਾ ਤੇ ਬਲੈਰੋ ਗੱਡੀ ਜਿਸ ਵਿੱਚ ਉਹ ਹਰਾਮਜ਼ਾਦੇ ਸਵਾਰ ਸਨ ਉਹ ਪਿੱਛੇ ਲੱਗੇ, ਉੱਥੇ ਆ ਕੇ ਕਿਵੇਂ ਗੱਡੀ ਨੇ ਘੇਰਾ ਪਾਇਆ, ਕਿਵੇਂ ਗੋਲੀਆਂ ਚੱਲੀਆਂ, ਕੱਲੀ ਕੱਲੀ ਗੱਲ ਦੀ ਹੱਡ ਬੀਤੀ ਉਸ ਬੰਦੇ ਨੇ ਦੱਸੀ ਆ। ਬਹੁਤ ਕਿੱਸੇ ਕਹਾਣੀਆਂ ਬਣੀਆਂ, ਕੋਈ ਕਹਿੰਦਾ ਜੀ ਬੋਰਨਟ ਤੇ ਚੜ੍ਹ ਕੇ ਗੋਲੀਆਂ ਮਾਰੀਆਂ, ਦੋ ਪਿਸਤੌਲ ਚਲਾਏ, ਕੋਈ ਕੁਛ ਕਹਿੰਦਾ, ਪਰ ਅਸਲੀ ਸੱਚ ਉਹੀ ਦੱਸ ਸਕਦਾ ਜੋ ਉਸ ਸਮੇਂ ਉਸਦੇ ਨਾਲ ਸੀ। ਤੁਸੀਂ ਹੁਣ ਇਹ ਵੀਡੀਓ ਦੇਖੋ, ਸਾਰੇ ਸਵਾਲਾਂ ਦੇ ਜਵਾਬ ਤੁਹਾਨੂੰ ਮਿਲ ਜਾਣਗੇ। ਸਾਰੀ ਉਸ ਬੰਦੇ ਦੀ ਇੰਟਰਵਿਊ ਦੇਖਣ ਵਾਲੀ ਆ, ਕੱਲੀ ਕੱਲੀ ਗੱਲ ਦਾ ਖੁਲਾਸਾ ਉਸਨੇ ਬਹੁਤ ਹੀ ਹਲੀਮੀ ਨਾਲ ਤੇ ਬਹੁਤ ਹੀ ਟਰਾਂਸਪੇਰੈਂਟ ਤਰੀਕੇ ਨਾਲ ਕੀਤਾ ਹੈ। ਦੇਖੋ ਵੀਡੀਓ ਤੇ ਆਪਣੇ ਵਿਚਾਰ ਜ਼ਰੂਰ ਦਿਓ ਜੋ ਪਹਿਲਾਂ ਝੂਠੀਆਂ ਖਬਰਾਂ ਬਣਦੀਆਂ ਰਹੀਆਂ ਉਹਨਾਂ ਉੱਤੇ।
ਤਕਰੀਬਨ ਤਿੰਨ ਕੁ ਵਜੇ ਮੈਨੂੰ ਸਿੱਧੂ ਨੇ ਕਾਲ ਕਰੀ ਸੀਗੀ ਅਤੇ ਤਿੰਨ ਕੁ ਵਜੇ ਕਾਲ ਕਰੀ ਉਹਨੇ, ਮੈਂ ਚਾਰ ਸਾਢੇ ਚਾਰ ਵਜੇ ਉਹਦੇ ਕੋਲ ਚੱਲ ਗਿਆ ਸੀਗਾ। ਬਾਕੀ ਮੈਂ ਤਿੰਨ ਵਜੇ ਉਹਨੂੰ ਕਿਹਾ ਵੀ ਸੀ ਮੈਂ ਵੀ ਆਪਦੀਆਂ ਮੋਟਰਾਂ ਠੀਕ ਕਰਵਾਉਣੀਆਂ ਮਿਸਤਰੀ ਤੋਂ, ਵੀ ਯਾਰ ਕਹਿੰਦਾ ਕੋਈ ਗੱਲ ਨਹੀਂ, ਕਹਿੰਦਾ ਮੈਂ ਮੈਂ ਵੀ ਤੇਰੇ ਨਾਲ ਹੀ ਚੱਲੂ ਖੇਤ, ਕਹਿੰਦਾ ਤੂੰ ਇੱਕ ਵਾਰ ਆ ਜਾ, ਫਿਰ ਕਹਿੰਦਾ ਮੈਂ ਵੀ ਚੱਲਦਾ ਤੇਰੇ ਨਾਲ। ਮੈਂ ਮੈਂ ਤਕਰੀਬਨ ਚਾਰ ਕੁ ਵਜੇ ਪਹੁੰਚਿਆ ਉਹਦੇ ਕੋਲ ਅਤੇ ਉੱਥੇ ਗੁਰਵਿੰਦਰ ਵੀ ਉੱਥੇ ਬਾਅਦ 'ਚ ਪਹੁੰਚ ਗਿਆ ਸਾਡੇ ਕੋਲ। ਫਿਰ ਉਹ ਅਸੀਂ ਉੱਧਰ ਗੱਲਾਂ ਬਾਤਾਂ ਕਰਦੇ ਰਹੇ, ਅੰਦਰ ਬੈਠੇ ਰਹੇ। ਫਿਰ ਇਹਨੇ ਮਾਤਾ ਆਈ, ਮਾਤਾ ਨੇ ਸਾਨੂੰ ਸ਼ੇਕ ਸ਼ੂਕ ਪਿਆਇਆ। ਫਿਰ ਸਿੱਧੂ ਅਚਾਨਕ ਹੀ ਕਹਿਣ ਲੱਗਾ, ਕਹਿੰਦਾ ਚਲੋ ਆਪਾਂ ਗੋਲ ਗੱਪੇ ਖਾ ਕੇ ਆਉਂਦੇ ਹਾਂ, ਨਾਲ ਹੀ ਬੱਸ ਸਟੈਂਡ ਹੈ, ਉੱਥੇ ਰੇਹੜੀਆਂ ਰੂੜੀਆਂ ਲੱਗਦੀਆਂ ਨੇ ਗੋਲ ਗੱਪੇ ਦੀਆਂ। ਅਤੇ ਬਸ ਉੱਥੋਂ ਅਸੀਂ ਗੇਟ ਗੇਟ ਵਾਲੀ ਸਾਈਡ 'ਤੇ ਚਲੇ ਗਏ। ਉਹ ਉਹ ਆਪਦੀ ਥਾਰ ਗੱਡੀ ਸਟਾਰਟ ਕਰਕੇ ਲਿਆਇਆ ਅਤੇ ਅਸੀਂ ਤਿੰਨੇ ਬੈਠ ਗਏ ਗੱਡੀ 'ਚ, ਕਿਉਂਕਿ ਜਾਣਾ ਹੀ ਲਾਗੇ ਸੀਗਾ, ਕਿਉਂਕਿ ਗਨਮੈਨ ਤਾਂ ਵੈਸੇ ਵੀ ਉਹ ਵੈਸੇ ਤੁਰ ਕੇ ਹੀ ਚੱਲ ਜਾਂਦੇ ਨੇ ਉੱਥੇ, ਕਿਉਂਕਿ ਨਾਲ ਹੀ ਹੈ। ਅਤੇ ਬਾਕੀ ਫਿਰ ਉਹ ਕਹਿਣ ਲੱਗਿਆ ਵੀ ਚਲੋ ਆਪਾਂ ਤਿੰਨੇ ਬਹਿ ਕੇ ਚੱਲਦੇ ਹਾਂ। ਫਿਰ ਬਾਹਰ ਜਦੋਂ ਗੱਡੀ ਕੱਢੀ ਸਿੱਧੂ ਨੇ ਅਤੇ ਕੁਛ ਫੋਟੋਆਂ ਫੋਟੋਆਂ ਕਰਾਉਣ ਵਾਲੇ ਸੀਗੇ ਕਈ, ਹੋਣੇ ਪੰਜਾਹ ਸੱਠ ਬੰਦੇ ਸੀਗੇ, ਕਿਉਂਕਿ ਲ ਲਗਾਤਾਰ ਹੀ ਜਦੋਂ ਬਾਹਰ ਨਿਕਲਦਾ ਸੀਗਾ ਸੌ ਦੋ ਸੌ ਬੰਦਾ, ਕੋਈ ਦੋ ਢਾਈ ਸੌ ਬੰਦਾ, ਤਾਂ ਫੋਨ ਲੈ ਕੇ ਆਪਦੇ ਕੈਮਰੇ ਔਨ ਕਰਕੇ ਖੜ੍ਹਾ ਹੀ ਰਹਿੰਦਾ ਸੀਗਾ। ਇਹ ਤਾਂ ਸਾਨੂੰ ਨਹੀਂ ਪਤਾ ਲੱਗਦਾ ਸੀਗਾ ਵੀ ਇਹ ਕੋਈ ਕਿਸ ਨੂੰ ਵੀਡੀਓ ਭੇਜ ਰਿਹਾ, ਕਿਸ ਨੂੰ ਫੋਟੋ ਭੇਜ ਰਿਹਾ, ਹੈ ਨਾ, ਵੀ ਵੀ ਹਰੇਕ ਬੰਦੇ ਕੋਲ ਕੈਮ ਫੋਨ ਹੈ, ਹਰੇਕ ਉਹਦੇ ਦੇਖ ਰਿਹਾ। ਅਤੇ ਚਲੋ ਫਿਰ ਅਸੀਂ ਕਿਹਾ ਵੀ ਚਲੋ ਚੱਲਦੇ ਹਾਂ।
ਅਤੇ ਉਹਦੇ ਬਾਅਦ 'ਚ ਅੱਡੇ 'ਤੇ ਗਏ ਅਸੀਂ, ਉੱਥੇ ਉਹਨੇ ਗੱਡੀ ਨਹੀਂ ਰੋਕੀ, ਮਾਨਸਾ ਵੱਲ ਨੂੰ ਗੱਡੀ ਤੋਰ ਲਈ। ਅਸੀਂ ਕਿਹਾ ਵੀ ਉਹਨੂੰ ਵੀ ਆਪਾਂ ਸਿੱਧੂ ਕਿੱਧਰ ਜਾ ਰਹੇ ਹਾਂ, ਅਤੇ ਕਹਿੰਦਾ ਚਲ ਮਾਸੀ ਦਾ ਪਤਾ ਲੈ ਕੇ ਆਉਂਦੇ ਹਾਂ। ਅਸੀਂ ਦੋਨਾਂ ਨੇ ਕਿਹਾ ਵੀ ਵੀ ਯਾਰ ਗਨਮੈਨ ਨਹੀਂ ਲੈ ਕੇ ਗਏ, ਬੁਲਟ ਪ੍ਰੂਫ ਗੱਡੀ ਨਹੀਂ ਲੈ ਕੇ ਜਾ ਰਹੇ। ਕਹਿੰਦਾ ਕੋਈ ਗੱਲ ਨਹੀਂ, ਕਹਿੰਦਾ ਬਸ ਪੰਜ ਮਿੰਟ ਤੱਕ ਆ ਗਏ। ਮੈਂ ਕਿਹਾ, ਅਸੀਂ ਕਿਹਾ ਵੀ ਫੋਨ ਕਰਦੇ ਹਾਂ ਗਨਮੈਨਾਂ ਨੂੰ ਵੀ ਉਹ ਦੂਸਰੀ ਗੱਡੀ 'ਤੇ ਆ ਜਾਣਗੇ। ਅਤੇ ਚਲੋ ਇੰਨੇ 'ਚ ਆ ਵੀ ਰਹੇ ਸੀਗੇ ਉਹ ਸਿੱਧੂ ਦੇ ਫਾਦਰ ਨਾਲ, ਉਹ ਪੰਜ ਚਾਰ ਮਿੰਟਾਂ ਦੇ ਫਰਕ ਨਾਲ ਗਨਮੈਨ ਆ ਵੀ ਰਹੇ ਸੀਗੇ ਸਿੱਧੂ ਦੇ ਫਾਦਰ ਨਾਲ ਅਤੇ ਅੰਕਲ ਨਾਲ। ਬਸ ਇੰਨੇ 'ਚ ਜਵਾਰਕਾ ਤੋਂ ਸੂਏ 'ਤੇ ਪਹੁੰਚੇ ਅਸੀਂ, ਉੱਥੇ ਕਰੋਲਾ ਕਾਰ ਸਾਡੇ ਪਿੱਛੇ ਲੱਗੀ ਹੈ ਅਤੇ ਦਿੱਲੀ ਨੰਬਰ ਸੀਗਾ ਉਹਦਾ। ਅਤੇ ਅਸੀਂ ਵੀ ਦੇਖਿਆ ਵੀ ਕੋਈ ਸ਼ੱਕੀ ਜਿਹੀ ਕਾਰ ਹੈ। ਸਿੱਧੂ ਨੇ ਵੀ ਧਿਆਨ ਨਾਲ ਦੇਖਿਆ ਉਹਨੂੰ, ਕਿਉਂਕਿ ਸੂਏ ਦੇ ਉੱਪਰ ਇੱਕ ਇੱਧਰ ਸੜਕ ਹੈ ਮਾਨਸਾ ਵੱਲ, ਇੱਕ ਜਵਾਰਕਿਆ ਵੱਲ ਸੜਕ ਹੈ। ਸਾਡੀ ਕਾਰ ਜਵਾਰਕਿਆ ਵੱਲ ਸੀਗੀ, ਉਹਨਾਂ ਦੀ ਮਾਨਸਾ ਵਾਲੀ ਸੀ ਸੜਕ 'ਤੇ ਸੀਗੀ। ਅਤੇ ਅਸੀਂ ਸੋਚਿਆ, ਸਿੱਧੂ ਨੇ ਵੀ ਕਿਹਾ ਅਤੇ ਕਹਿੰਦਾ ਕੋਈ ਫੋਟੋ ਫੋਟੋ ਵਾਲੇ ਹੋਣਗੇ। ਚਲੋ ਫਿਰ ਅਸੀਂ ਮੰਦਰ ਵਾਲੇ ਮੋੜ ਤੱਕ ਜਦੋਂ ਪਹੁੰਚੇ, ਦੁਬਾਰੇ ਫਿਰ ਉਹ ਪਹਿਲਾਂ ਮਾਨਸਾ ਵੱਲ ਨੂੰ ਮੁੜ ਗਈ ਕਰੋਲਾ ਕਾਰ, ਦੁਬਾਰਾ ਫਿਰ ਉਹ ਸਾਡੇ ਪਿੱਛੇ ਆ ਗਈ। ਅਸੀਂ ਉਸ ਟਾਈਮ ਸਿੱਧੂ ਨੂੰ ਕਿਹਾ, ਮੈਂ ਦੁਬਾਰਾ ਫੇਰ ਆ ਗਈ। ਗੁਰਵਿੰਦਰ ਨੇ ਵੀ ਕਿਹਾ ਵੀ, ਅਸੀਂ ਦੋਨਾਂ ਨੇ ਕਿਹਾ ਵੀ ਗੱਡੀ ਭਜਾ ਲਾ, ਵੀ ਬੰਦੇ ਗਲਤ ਲੱਗਦੇ ਆ। ਕਹਿੰਦਾ ਕੋਈ ਗੱਲ ਨਹੀਂ, ਕਹਿੰਦਾ ਆਉਣ ਦੇ। ਅਤੇ ਬਸ ਉਹ ਜਦੋਂ ਉਹਨਾਂ ਨੇ ਬਰਾਬਰ ਗੱਡੀ ਲਾਈ ਤਾਂ ਸਿੱਧੂ ਨੇ ਦੇਖ ਲਿਆ ਵੀ, ਕਿਉਂਕਿ ਉਹ ਸਿੱਧੂ ਵਾਲੀ ਸਾਈਡ ਗੱਡੀ ਸੀਗੀ, ਵੀ ਉਹਨਾਂ ਨੇ ਏ ਕੇ ਫੋਰਟੀ ਸੈਵਨ ਕੱਢ ਲਈ। ਸ਼ੀਸ਼ਾ ਡਾਊਨ ਕਰਕੇ ਉਹ ਬੰਦੇ ਨੇ ਉਹ ਏ ਕੇ ਫੋਰਟੀ ਸੈਵਨ ਉਹ ਸਿੱਧੂ ਕੰਨੀ ਕੱਢ ਲਈ ਸੀ। ਸਿੱਧੂ ਨੇ ਪਿਸਟਲ ਚੱਕਿਆ, ਉਹਦਾ ਕੌਕ ਕਰਿਆ, ਉਹਨਾਂ 'ਤੇ ਗੋਲੀ ਚਲਾ ਤੀ। ਫਿਰ ਪਹਿਲਾਂ ਸਿੱਧੂ ਨੇ ਗੋਲੀ ਚਲਾਈ, ਫਿਰ ਉੱਧਰੋਂ ਲਗਾਤਾਰ ਗੋਲੀ ਦੀ ਆਵਾਜ਼ ਉਹ ਚੱਲਦੀਆਂ ਰਹੀਆਂ। ਏ ਕੇ ਫੋਰਟੀ ਸੈਵਨ ਦੀਆਂ ਗੋਲੀਆਂ ਸਿੱਧੂ ਦੇ ਪੇਟ 'ਚ ਲੱਗ ਗਈਆਂ, ਬਾਂਹ 'ਚ ਲੱਗ ਗਈਆਂ, ਲੱਤ 'ਚ ਲੱਗ ਗਈਆਂ। ਉਹ ਵੀ ਮੇਰੇ ਵਾਲੇ ਪਾਸੇ ਡਿੱਗ ਪਿਆ, ਮੇਰੀ ਗੋਦੀ 'ਚ ਡਿੱਗ ਪਿਆ ਸੀਗਾ। ਅਤੇ ਫਿਰ ਲਗਾਤਾਰ ਅੱਗੋਂ ਫਾਇਰਿੰਗ ਹੁੰਦੀ ਰਹੀ ਸਾਡੇ 'ਤੇ। ਸਾਈਡ ਤੋਂ ਪਿਸਟਲ ਵਾਲਿਆਂ ਨੂੰ ਪਹਿਲਾਂ ਅੱਗੋਂ ਹੋਈ ਫਾਇਰਿੰਗ, ਫਿਰ ਸਾਈਡ ਤੋਂ ਹੋਈ, ਫਿਰ ਸਾਈਡ ਤੋਂ ਪਿਸਟਲ ਨਾਲ ਹੋਈ ਆ। ਸਿੱਧੂ ਨੂੰ ਪਤਾ ਲੱਗ ਗਿਆ ਸੀਗਾ ਹਾਂ ਵੀ ਇਹ ਏ ਕੇ ਫੋਰਟੀ ਸੈਵਨ ਉਹਨਾਂ ਨੇ ਕੱਢ ਲਈ। ਫਿਰ ਹੀ ਉਹਨੇ ਆਪਦਾ ਪਿਸਟਲ ਚੱਕ ਕੇ ਕੌਕ ਕਰਕੇ ਉਹਨਾਂ 'ਤੇ ਫਾਇਰ ਕੀਤਾ। ਸਿੱਧੂ ਨੇ ਪਹਿਲਾਂ ਫਾਇਰ ਕ ਕਰੇ ਨੇ, ਫਿਰ ਉਹਨਾਂ ਨੇ ਜਦੋਂ ਏ ਕੇ ਫੋਰਟੀ ਸੈਵਨ ਦਾ ਬਰਸਟ ਸਿੱਧੂ ਦੇ ਲੱਗ ਗਿਆ, ਸਿੱਧੂ ਫਿਰ ਉਹ ਡਿੱਗਿਆ। ਬਰਸਟ ਲੱਗਣ ਦੇ ਬਾਵਜੂਦ ਵੀ ਸਿੱਧੂ ਨੇ ਬਾਅਦ 'ਚ ਜਿੰਨੇ ਪਿਸਟਲ 'ਚ ਸੀਗੇ ਫਾਇਰ, ਤਾਂ ਉਹ ਫਾਇਰ ਕੱਢੇ ਨੇ ਆਪਦੇ। ਬਰਸਟ ਲੱਗਣ ਏ ਕੇ ਫੋਰਟੀ ਸੈਵਨ ਦੀਆਂ ਗੋਲੀਆਂ ਲੱਗਣ ਤੋਂ ਬਾਅਦ ਵੀ ਸਿੱਧੂ ਨੇ ਉਹਨਾਂ 'ਤੇ ਗੋਲੀਆਂ ਚਲਾਈਆਂ ਨੇ। ਹਾਂ, ਪਰ ਬਾਂਹ ਡੈਮੇਜ ਹੋ ਗਈ ਸੀਗੀ, ਲੱਤ 'ਤੇ ਪੱਟ 'ਤੇ ਲੱਗੀਆਂ ਸੀਗੀਆਂ, ਪੇਟ 'ਚ ਵੀ ਲੱਗ ਗਈਆਂ। ਫਿਰ ਵੀ ਜਿੰਨਾ ਚਿਰ ਉਹ ਬਿਲਕੁਲ ਡਿੱਗਿਆ ਨਹੀਂ, ਓਨਾ ਚਿਰ ਉਹਨੇ ਫਾਇਰ ਜਵਾਬੀ ਕਰੇ ਨਹੀਂ। ਮੈਨੂੰ ਗੁੱਸਾ ਉਸ ਕੋਲ ਫੋਰਟੀ ਸੈਵਨ ਸੀ, ਕਰੋਲਾ ਜਗਰੂਪ ਰੂਪਾ ਚਲਾ ਰਿਹਾ ਸੀ। ਫਿਰ ਉਹ ਅੱਗੋਂ ਮੰਨੂ ਨੇ ਅੱਗੋਂ ਰੋਡ ਤੋਂ ਖੜ੍ਹ ਕੇ ਸੌ ਮੀਟਰ ਅੱਗੇ ਕਰੋਲਾ ਕਾਰ ਟੇਢੀ ਲਾਈ। ਫਿਰ ਉਹਨੇ ਕਰੋਲਾ ਕਾਰ 'ਚੋਂ ਉਤਰ ਕੇ ਸਾਡੇ ਵੱਲ ਆ ਰਿਹਾ ਸੀਗਾ ਅਤੇ ਨਾਲੇ ਫਾਇਰ ਕਰ ਰਿਹਾ ਸੀਗਾ। ਅਤੇ ਉਹ ਉਸ ਤੋਂ ਬਾਅਦ ਰੂਪਾ ਜਿਹੜੇ ਡਰਾਈਵਰ ਸਾਈਡ ਦੀ ਟਾਕੀ ਤੇ ਖੜ੍ਹ ਕੇ ਉੱਥੇ ਫਾਇਰ ਕਰ ਰਿਹਾ ਸੀ ਕਰੋਲਾ ਕਾਰ 'ਚੋਂ। ਪਹਿਲਾਂ ਉਹਨਾਂ ਨੇ ਫਾਇਰ ਕਰੇ, ਫਿਰ ਦੂਸਰੇ ਸੀਗੇ ਬਲੈਰੋ ਵਾਲਿਆਂ ਨੇ ਚਾਰ ਚੁਫੇਰੇ ਗੱਡੀ ਘੇਰ ਕੇ ਫਿਰ ਸਿੱਧੂ ਦੇ ਸਾਡੇ 'ਤੇ ਫਾਇਰ ਕਰੇ। ਪਹਿਲਾਂ ਉਹਨਾਂ ਨੇ ਫਾਇਰ ਕਰੇ ਆ, ਫਿਰ ਉਹਨਾਂ ਨੇ ਫਾਇਰ ਬੰਦ ਕਰਕੇ ਫਿਰ ਇਹਨਾਂ ਨੇ ਬਲੈਰੋ ਵਾਲਿਆਂ ਨੇ ਸਾਡੇ 'ਤੇ ਫਾਇਰ ਕਰੇ। ਤਾਂ ਉਹਨਾਂ ਨੇ ਕਨਫਰਮ ਵੀ ਕਰਿਆ ਵੀ ਸਿੱਧੂ, ਹਾਂ ਸਿੱਧੂ ਡਿੱਗ ਪਿਆ।
ਅਤੇ ਫਿਰ ਉਹਨਾਂ ਨੇ ਆਪਸ 'ਚ ਗੱਲਾਂ ਵੀ ਆਪਸ 'ਚ ਕਰੀਆਂ ਨੇ ਅਤੇ ਆਪਸ 'ਚ ਗੱਲਾਂ ਕਰਕੇ ਫਿਰ ਉਹ ਸ- ਫਿਰ ਨਾਲ ਦੀ ਨਾਲ ਉੱਥੋਂ ਭੱਜ ਰਹੇ ਸੀਗੇ ਅਤੇ ਇੰਨੇ 'ਚ ਹੀ ਆ ਕੇ ਫਾਦਰ ਸਾਹਿਬ ਨੇ ਫਾਦਰ ਸਾਹਿਬ ਆ ਗਏ ਸੀ, ਉਹਨਾਂ ਨੇ ਸਾਨੂੰ ਨਾਲ ਗਨਮੈਨ ਸੀਗੇ, ਨਾਲ ਕੁਛ ਹੋਰ ਲੋਕ ਆ ਗਏ ਅਤੇ ਨਾਲ ਦੀ ਨਾਲ ਸਾਨੂੰ ਪਹਿਲਾਂ ਸਿੱਧੂ ਵਾਲੀ ਟਾਕੀ ਜੋ ਸਿੱਧੂ ਨੂੰ ਕੱਢ ਲਿਆ, ਫਿਰ ਸਾਡੇ ਵਾਲੀ ਟਾਕੀਆਂ ਪੱਟੀਆਂ, ਕਿਉਂਕਿ ਸੈਂਟਰ ਲੋਕ ਸੀ, ਗੱਡੀ ਲੋਕ ਹੋ ਗਈ, ਟਾਕੀਆਂ ਪੱਟੀਆਂ, ਫਿਰ ਸਾਨੂੰ ਕੱਢਿਆ ਬਾਹਰ।
ਹੂੰ।